ਠੀਕ ਹੋ ਤੁਸੀਂ?
ਦੁਕਾਨ ਪਾਈ ਮੈਨੂੰ khalsa aid ਨੇ ਦੁਕਾਨ ਪਾ ਕੇ ਦਿੱਤੀ ਸੀਗੀ ਜੀ।
ਠੀਕ ਹੈ ਜੀ।
ਬਸ ਮੇਰੀ ਮੰਮੀ ਦੀ ਡੈਥ ਹੋਈ ਸੀ ਉਦੋਂ ਉਹਨਾਂ ਨੇ ਮੈਨੂੰ ਦੁਕਾਨ ਵੀ ਪਾਤੀ। ਹੁਣ ਮੇਰੇ ਪਾਪਾ ਬਿਮਾਰ ਰਹਿੰਦੇ ਸੀ, ਹੁਣ ਮੇਰੇ ਪਾਪਾ ਦੀ ਵੀ ਡੈਥ ਹੋ ਚੁੱਕੀ ਆ।
ਕੋਈ ਨਾ ਭੈਣੇ, ਹੌਸਲਾ ਰੱਖੋ।
ਬਸ ਮੈਂ ਇਸ ਘਰ 'ਚ ਇਕੱਲੀ ਰਹਿ ਚੁੱਕੀ ਹੈਗੀ। ਉਹਨਾਂ ਨੇ ਮੇਰੀ ਮੈਰਿਜ ਵੀ ਕੀਤੀ ਹੈਗੀ।
ਹਾਂਜੀ।
ਇੱਥੇ ਮੈਨੂੰ ਯਾਨੀ ਕਿ ਇੱਕ ਬਰਾਂਡਾ ਅਤੇ ਰਸੋਈ ਵੀ ਪਾ ਕੇ ਦਿੱਤੀ ਹੈ, ਮੇਰੇ ਸਾਰੇ ਘਰ ਦੀ ਮੁਰੰਮਤ ਕਰਕੇ ਦਿੱਤੀ ਹੈ ਅਤੇ ਮੈਨੂੰ ਦੁਕਾਨ ਪਾ ਕੇ ਦਿੱਤੀ ਹੈ। ਇਸ ਕਰਕੇ ਦੁਕਾਨ 'ਚ ਮੇਰਾ ਥੋੜ੍ਹਾ ਸੌਦਾ ਘੱਟ ਗਿਆ। ਮੇਰੇ ਫਾਦਰ ਦੀ ਡੈਥ ਹੋਣ ਕਰਕੇ, ਉਹਨਾਂ ਨੂੰ ਬਿਮਾਰ ਸੀਗੇ, ਉਹਨਾਂ ਨੂੰ ਸ਼ੂਗਰ ਅਟੈਕ ਹੋ ਚੁੱਕਿਆ ਹੈਗਾ ਜੀ। ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦੀ ਹੈਗੀ ਰਵੀ ਸਰ ਦਾ ਵੀ ਬਹੁਤ। ਮੈਂ ਕਹਿੰਦੀ ਹਾਂ ਪਰਮਾਤਮਾ ਉਹਨਾਂ ਨੂੰ ਬਹੁਤ ਵੱਡੀ ਉਮਰ ਦੇਵੇ, ਜਿਹੜੇ ਉਹ ਲੋਕਾਂ ਬਾਰੇ ਇੰਨਾ ਸੋਚਦੇ ਹੈਗੇ।
ਬਿਲਕੁਲ ਜੀ, ਬਿਲਕੁਲ। ਬਾਕੀ ਗੁਰੂ ਸਾਹਿਬ ਨਾ ਤੁਹਾਡੀ ਕਿਰਤ ਕਮਾਈ ਦੇ ਵਿੱਚ ਤੁਹਾਨੂੰ ਤਰੱਕੀਆਂ ਬਖਸ਼ਣ। ਤੁਸੀਂ ਇੱਦਾਂ ਹੀ ਆਪਣੀ ਕਿਰਤ ਕਰਦੇ ਰਹੋ ਅਤੇ ਗੁਰੂ ਸਾਹਿਬ ਨੇ ਕਿਰਪਾ ਆਪੇ ਹੀ ਕਰ ਦੇਣੀ ਹੈਗੀ।